ਸ਼੍ਰੀ ਅਜਲੇਸ਼ਵਰ ਮੰਦਿਰ ਕਾਰ ਸੇਵਾ ਟਰੱਸਟ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਪਰ ਅੱਜ ਫੇਰ 25 ਸਾਲ ਬਾਅਦ ਫੇਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ ਔਰ ਸ਼ਹਿਰ ਨੂੰ ਅਸੀਂ 1 ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ ਕਿ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ ਸਾਰੀਆਂ ਸੰਗਤਾਂ ਦਾ ਜਿੱਦਾਂ ਹਾੜਾ ਆਇਆ ਦਾ ਹੈ ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਨਾਲ ਬਹੁਤ ਜਲਦੀ ਜਲਦੀ ਹੈ ਸੰਪੰਨ ਹੋਏਗੀ 25 ਸਾਲ ਪਹਿਲਾਂ ਹੀ ਸ਼੍ਰੀ ਅਜਲੇਸ਼ਵਰ ਮੰਦਰ ਕਾਰ ਸੇਵਾ ਟਰੱਸਟ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਔਰ ਅੱਜ ਫੇਰ ਅਜਲੇਸ਼ਵਰ ਮੰਦਰ ਕਾਰ ਸੇਵਾ ਟਰੱਸਟ ਨੂੰ 25 ਸਾਲ ਬਾਅਦ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਔਰ ਸ਼ਹਿਰ ਨੂੰ ਅਸੀਂ 1 ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ ਕਿ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿੰਨਾ ਕੇ ਸਲਾਬ ਹੈ ਸ਼ਹਿਰ ਦਾ ਕਿੰਨਾ ਕੋਣਾ ਤੇ ਮਨ ਚ ਉਤਸ਼ਾਹ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ ਔਰ ਮੈਂ ਬਹੁਤ ਅੱਜ ਖੁਸ਼ ਹਾਂ ਕਿਉਂਕਿ ਦੂਸਰੀ ਵਾਰ ਸਾਡੀ ਟੀਮ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਅਸੀਂ ਇਹ ਸਮਝਦੇ ਹਾਂ ਕਿ ਬਹੁਤ ਜਲਦੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਜਿਹੜਾ ਪੂਰਾ ਕਰ ਲਿਆ ਜਾਏਗਾ ਔਰ ਪਵਿੱਤਰ ਜਲ ਦੁਬਾਰਾ ਇਸ ਪਵਿੱਤਰ ਸਰੋਵਰ ਦੇ ਵਿੱਚ ਪਾ ਦਿੱਤਾ ਜਾਏਗਾ ਕਿੰਨੇ ਦਿਨ ਤੱਕ ਲਗਤਕ ਜਿਹੜੀ ਕਾਰ ਸੇਵਾ ਚੱਲੇਗੀ ਇਹ ਜਿਹੜਾ ਸਵਾਲ ਹੈ ਕੋਈ ਬੜਾ ਔਖਾ ਹੈ ਕਿਉਂਕਿ ਇਹ ਜਿਹੜਾ ਸਵਾਲ ਆ ਸਾਰੀ ਸੰਗਤ ਅੱਗੇ ਇਹ ਸਾਰਾ ਸੰਗਤ ਦੇ ਡਿਪੈਂਡ ਕਰਦਾ ਜਿੱਦਾਂ ਦਾ ਅੱਜ ਜਾਂਸਲਾ ਆਪਿਆ ਜੇ ਇਦਾਂ ਦਾ ਹੀ ਜਾਂਸਲਾ ਬਰਿਆ ਤੇ 1 ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਸੰਪੂਰਨ ਕਰ ਸਕਾਂਗੇ ਬਿਲਕੁਲ ਸਾਰੀ ਦਿਹਾੜੀ ਚੱਲਿਆ ਕਰੇਗੀ ਕੋਈ ਜੱਥਾ ਪਹਿਲਾਂ ਆ ਗਿਆ ਬਾਅਦ ਚੋ ਆ ਗਿਆ ਲੇਕਿਨ ਕਾਰ ਸੇਵਾ 5 ਵਜੇ ਤੱਕ ਜ਼ਰੂਰ ਚੱਲੇਗੀ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ-ਬਹੁਤ ਵਧਾਈ ਦੇ ਦਿੰਦਾ ਹਾਂ ਲੋਕਾਂ ਦਾ ਉਤਸ਼ਾਹ ਬੜਾ ਅਚਲੇਸ਼ਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ ਬਾਕੀ ਮੈਂ ਹਰ ਇੱਕ ਨੂੰ ਪ੍ਰਾਸ਼ਨਾ ਕਰਾਂਗਾ ਕਿ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਾਓ ਬੜਾ ਪ੍ਰਵਿਰਤਕ ਸਥਾਨ ਹੈ ਜਾਇਦਾ ਅੱਜ ਬਹੁਤ ਮੁਬਾਰਕ ਦਿਨ ਹੈ ਕਿ ਅਚਲੇਸ਼ਰ ਧਾਮ ਦੀ ਜਿੱਥੇ ਪਹਿਲਾਂ 50 ਸਾਲ ਪਹਿਲਾਂ 75 77 ਚੋ ਹੀ ਔਰ ਤੋਂ ਬਾਅਦ ਫਿਰ 25 ਸਾਲ ਬਾਅਦ ਹੋਈ ਔਰ ਐਡਾ ਪਵਿੱਤਰ ਦੇਣੇ ਕੇ ਅਜ 25 ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ ਸਾਰੀਆਂ ਸੰਗਤਾਂ ਦਾ ਜਿੱਦਾਂ ਹਾੜ ਆਇਆ ਦਾ ਏ ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਨਾਲ ਬਹੁਤ ਜਲਦੀ ਜਲਦੀ ਹੈ ਸੰਪੰਨ ਹੋਏਗੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਧੰਨਵਾਦ

ਦਾ ਹੀ ਜਬਸੇ ਪਹਿਲੇ ਸਿਮਰੀ ਸ਼ੀ ਗੋਲੇ ਪੁੱਤਰ ਗਨੇ